ਕਨਵੋਕੇਸ਼ਨ ਰੱਖੀ ਹੈ, ਡਿਗਰੀ ਵੰਡ ਸਮਾਰੋਹ, ਉਹਦੇ ਵਿੱਚ ਸਰਕਾਰੀ ਕਾਲਜ ਲੜਕੀਆਂ, ਉਹਨਾਂ ਨੇ ਹਰ ਫੀਲਡ ਦੇ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਇਕੱਲਾ ਪੜ੍ਹਾਈ ਨਹੀਂ, ਕਲਚਰ ਦੇ ਵਿੱਚ ਵੀ, ਸਪੋਰਟਸ ਦੇ ਵਿੱਚ ਵੀ। ਜਿਸ ਤਰ੍ਹਾਂ ਮੈਡਮ ਪ੍ਰਿੰਸੀਪਲ ਨੇ ਕਾਲਜ ਦੀ ਰਿਪੋਰਟ ਦੇ ਵਿੱਚ ਦੱਸਿਆ ਕਿ ਕੋਈ ਐਸਾ ਫੀਲਡ ਹੈ ਹੀ ਨਹੀਂ ਸ਼ਾਇਦ ਜਿੱਥੇ ਇਸ ਕਾਲਜ ਦੀਆਂ ਕੁੜੀਆਂ ਨੇ ਕੋਈ ਮੱਲ ਨਾ ਮਾਰੀ ਹੋਵੇ। ਸੋ ਬਹੁਤ ਬਹੁਤ ਇੱਕ ਵਾਰੀ ਫੇਰ ਮੁਬਾਰਕ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਜਦੋਂ ਕੋਈ ਬੂਟਾ ਫੁੱਲ ਦੇਣ ਲੱਗ ਜੇ, ਜਦੋਂ ਕੋਈ ਦਰਖਤ ਛਾਂ ਜਾਂ ਫਲ ਦੇਣ ਲੱਗ ਜੇ, ਤਾਂ ਸਭ ਤੋਂ ਵੱਧ ਖੁਸ਼ੀ ਛਾਂ ਥੱਲੇ ਬੈਠਣ ਵਾਲਿਆਂ ਨੂੰ ਜਾਂ ਫਲ ਖਾਣ ਵਾਲਿਆਂ ਨੂੰ ਨਹੀਂ ਹੁੰਦੀ। ਸਭ ਤੋਂ ਵੱਧ ਖੁਸ਼ੀ ਉਸ ਬੂਟੇ ਜਾਂ ਦਰਖਤ ਦੇ ਮਾਲੀ ਨੂੰ ਹੁੰਦੀ ਹੈ, ਜਿਹਨੇ ਉਹ ਛੋਟਾ ਜਿਹਾ ਬੂਟਾ ਲਾਇਆ ਹੁੰਦਾ ਤੇ ਉਹਦੇ ਹੱਥੀਂ ਅੱਖੀਂ ਉਹ ਬੂਟਾ ਵੱਡਾ ਹੋਇਆ ਹੁੰਦਾ, ਤਾਂ ਉਹਨੂੰ ਦੇਖ ਦੇਖ ਕੇ ਖੁਸ਼ੀ ਹੋਈ ਜਾਂਦੀ ਹੈ। ਸੋ ਅੱਜ ਮੈਂ ਤੁਹਾਡੇ ਪ੍ਰਿੰਸੀਪਲ ਸਾਹਿਬਾ ਦੀਆਂ ਅੱਖਾਂ 'ਚੋਂ ਉਹ ਵੀ ਖੁਸ਼ੀ ਦੇਖ ਸਕਦਾ, ਕਿਉਂਕਿ ਜਦੋਂ ਇਹ ਬਰਨਾਲੇ ਤੋਂ ਬਰਨਾਲੇ ਤੋਂ ਜਦੋਂ ਸੁਨਾਮ ਸਾਨੂੰ ਪੜ੍ਹਾਉਣ ਆਉਂਦੇ ਹੁੰਦੇ ਸੀ, ਤਾਂ ਉਦੋਂ ਦੇ ਦਿਨ, ਅੱਜ ਬਰਨਾਲਾ ਵੀ ਕਹਿ ਗਏ ਸੀ ਵਿੱਚ ਹੀ ਇਹ, ਕਿਉਂਕਿ ਆਪ ਬਰਨਾਲੇ ਦੇ ਨੇ ਨਾ, ਤੇ ਉਦੋਂ ਸੁਨਾਮ ਕਾਲਜ, ਗਵਰਨਮੈਂਟ ਕਾਲਜ ਸੁਨਾਮ ਦੇ ਵਿੱਚ ਪੜ੍ਹਦੇ ਸੀ। ਕਾਫੀ ਸਟਾਫ ਪਟਿਆਲੇ ਤੋਂ ਵੀ ਆਉਂਦਾ ਸੀ, ਬਰਨਾਲੇ ਤੋਂ ਵੀ ਆਉਂਦਾ ਸੀ, ਸੰਗਰੂਰ ਤੋਂ ਵੀ ਆਉਂਦਾ ਸੀ। ਸੋ ਅੱਜ ਉਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਪੜ੍ਹਾਏ ਹੋਏ ਵਿਦਿਆਰਥੀ ਕਿਸੇ ਨਾ ਕਿਸੇ ਪੋਜੀਸ਼ਨ ਤੇ ਬੈਠੇ ਨੇ, ਦੇਸ਼ ਦੀ ਸੇਵਾ 'ਚ ਬੈਠੇ ਨੇ, ਚਾਹੇ ਵਕੀਲ ਬਣ ਗਏ, ਕੁਝ ਅਫਸਰ ਬਣ ਗਏ, ਕੁਝ ਬਿਜ਼ਨਸਮੈਨ ਬਣ ਗਏ, ਕੁਝ ਆਰਟਿਸਟ ਬਣ ਗਏ। ਸੋ ਇਹੀ ਗੱਲ ਮੈਂ ਤੁਹਾਨੂੰ ਕਹੂੰਗਾ ਕਿ ਤੁਹਾਡੇ ਚੋਂ ਵੀ ਬਹੁਤ ਸਾਰਿਆਂ ਨੇ ਅਲੱਗ-ਅਲੱਗ ਫੀਲਡ ਦੇ ਵਿੱਚ ਜਾਣਾ, ਕਿਸੇ ਨੇ ਬਹੁਤ ਵੱਡਾ ਅਫਸਰ ਬਣਨਾ ਹੈ, ਕਿਸੇ ਨੇ ਆਪਣੀ ਕੰਪਨੀ ਖੋਲ੍ਹ ਕੇ ਬਿਜ਼ਨਸ ਕਰਨਾ ਹੈ, ਕਿਸੇ ਨੇ ਆਪਣੇ ਫੈਮਿਲੀ ਬਿਜ਼ਨਸ ਨੂੰ ਅੱਗੇ ਵਧਾਉਣਾ ਹੈ, ਕਿਸੇ ਨੇ ਡਿਫਰੈਂਟ ਡਿਫਰੈਂਟ ਫੀਲਡ ਦੇ ਵਿੱਚ, ਆਈਏਐਸ ਦੇ ਵਿੱਚ ਹੋ ਸਕਦਾ ਆਉਣ ਵਾਲੇ ਸਾਲਾਂ 'ਚ ਡਿਪਟੀ ਕਮਿਸ਼ਨਰ ਲੁਧਿਆਣਾ ਐਸੇ ਕਾਲਜ ਦੀ ਹੋਵੇ, ਕਿਉਂਕਿ ਇਸ ਵਕਤ ਇਸ ਵਕਤ ਅੱਠ ਡਿਪਟੀ ਕਮਿਸ਼ਨਰ ਜਿਹੜੇ ਪੰਜਾਬ 'ਚ ਉਹ ਕੁੜੀਆਂ ਨੇ ਜੀ, ਅੱਠ ਡੀਸੀ, ਛੇ ਐਸਐਸਪੀ, ਅਠਾਰਾਂ ਏਡੀਸੀ। ਇਹ ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਇੰਨੇ ਵੱਡੀ ਗਿਣਤੀ 'ਚ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਨੌਜਵਾਨ ਲੜਕੀਆਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਨੇ। ਉਹ ਪੋਸਟਾਂ ਕੋਈ ਸਿਫਾਰਿਸ਼ ਨਾਲ ਨਹੀਂ ਮਿਲੀਆਂ, ਇਹ ਪੋਸਟਾਂ ਕੋਈ ਕਿਸੇ ਦੇ ਕਹਿਣ ਤੇ ਜਾਂ ਲੌਬਿੰਗ ਕਰਕੇ ਨਹੀਂ ਮਿਲੀਆਂ। ਇਹ ਪੋਸਟਾਂ ਜਿਹੜੀਆਂ ਅੱਜ ਡਿਗਰੀਆਂ ਵੰਡੀਆਂ ਜਾ ਰਹੀਆਂ ਨੇ, ਇਹਨਾਂ ਦੇ ਬੇਸ ਤੇ ਮਿਲੀਆਂ ਨੇ। ਉਹਨਾਂ ਨੇ ਆਈਏਐਸ ਦੇ ਐਗਜ਼ਾਮ ਪਾਸ ਕੀਤੇ, ਪੀਸੀਐਸ ਦੇ ਐਗਜ਼ਾਮ ਪਾਸ ਕੀਤੇ, ਆਈਪੀਐਸ ਦੇ ਐਗਜ਼ਾਮ ਪਾਸ ਕੀਤੇ ਤੇ ਅੱਜ ਉਹ ਵੱਡੀਆਂ ਪੋਸਟਾਂ ਤੇ ਨੇ। ਸੋ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਖੁਸ਼ੀ ਦਾ ਹੈ, ਕਿਉਂਕਿ ਇਸ ਤੋਂ ਬਾਅਦ ਤੁਹਾਡੇ ਕਰੀਅਰ ਦੀ ਸ਼ੁਰੂਆਤ ਹੋਊਗੀ। ਅੱਜ ਡਿਗਰੀ ਲੈ ਕੇ ਇੱਕ ਕੁੜੀ ਤਾਂ ਮੈਨੂੰ ਕਹਿ ਵੀ ਗਈ, ਕਹਿੰਦੇ ਜੀ ਡਿਗਰੀ ਤਾਂ ਦੇ ਦੀ, ਨਾਲ ਨੌਕਰੀ ਵੀ ਦੇ ਦਿਓ। ਮੈਂ ਕਿਹਾ ਪਹਿਲਾਂ ਡਿਗਰੀ ਤਾਂ ਘਰੇ ਲੈ ਜਾ, ਉਹ ਵੀ ਦੇ ਦਿਆਂਗੇ। ਮੈਂ ਕਿਹਾ ਇਸੇ ਦੇ ਆਧਾਰ ਤੇ ਦੇਵਾਂਗੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ। ਹੁਣ ਤੱਕ ਬਵੰਜਾ ਹਜ਼ਾਰ ਛੇ ਸੌ ਛੇ ਨੌਕਰੀਆਂ ਤਿੰਨ ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਹੈ ਅਸੀਂ ਦੇ ਚੁੱਕੇ ਹਾਂ, ਜਿਹਦੇ ਚੋਂ ਮੋਰ ਦੈਨ ਪੰਜਾਹ ਪਰਸੈਂਟ ਕੁੜੀਆਂ ਨੇ। ਪਟਵਾਰੀ ਵੀ ਬਣੀਆਂ ਨੇ, ਪੁਲਿਸ 'ਚ ਵੀ ਭਰਤੀ ਹੋਈਆਂ, ਡੀਐਸਪੀ ਵੀ, ਐਸਡੀਓ ਵੀ। ਸੋ ਉਹਦਾ ਕਾਰਨ ਹੈ ਕਿ ਤੁਸੀਂ ਪੜ੍ਹਦੀਆਂ ਹੀ ਬਹੁਤ ਹੋ, ਸਾਨੂੰ ਤਾਂ ਹੋਰ ਕੰਮ ਵੀ ਰਹਿੰਦੇ ਨਾ, ਥੋੜ੍ਹਾ ਤਾਂ ਧਿਆਨ ਹੀ ਸਾਰਾ ਪੜ੍ਹਾਈ ਵੱਲ ਹੁੰਦਾ। ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਹੋਸ਼ ਸੰਭਾਲੀ ਹੈ, ਜਦੋਂ ਅਖਬਾਰ ਪੜ੍ਹੋ ਰਿਜ਼ਲਟ ਆਏ ਨੇ ਦਸਵੀਂ ਚੋਂ ਕੁੜੀਆਂ ਨੇ ਮਾਰੀ ਬਾਜੀ, ਬਾਰ੍ਹਵੀਂ ਕੁੜੀਆਂ ਫੇਰ ਅੱਵਲ, ਬੀਏ ਕੁੜੀਆਂ ਨੇ ਫੇਰ ਲਿਆ ਨੰਬਰ। ਸੋ ਤੁਹਾਡੀਆਂ ਪੜ੍ਹਾਈਆਂ ਜਿਹੜੀਆਂ ਨੇ, ਪਹਿਲਾਂ ਉਹ ਜ਼ਮਾਨਾ ਥੋੜ੍ਹਾ ਜਿਹਾ ਪਿੱਛੇ ਸੀ, ਪਹਿਲਾਂ ਉਹ ਸਮਾਜਿਕ ਮਜਬੂਰੀਆਂ 'ਚ ਦੱਬ ਜਾਂਦੀਆਂ ਸੀ। ਐਮਏ 'ਚੋਂ ਫਸਟ ਆ ਕੇ ਵੀ ਕਿਸੇ ਸੱਠ ਸੱਤਰ ਕਿੱਲਿਆਂ ਵਾਲੇ ਨਾਲ ਵਿਆਹਤੀ, ਉੱਥੇ ਫੇਰ ਰੋਟੀਆਂ ਪਕਾਉਣ ਲੱਗ ਗਈ। ਪਤਾ ਹੀ ਨਹੀਂ ਲੱਗਦਾ ਸੀ ਕਿੱਧਰ ਗਈਆਂ ਉਹ ਕੁੜੀਆਂ ਜਿਹੜੀਆਂ ਫਸਟ ਆਈਆਂ ਸੀ। ਹੁਣ ਜ਼ਮਾਨਾ ਹੋਰ ਹੈ, ਮਾਪਿਆਂ ਦਾ ਵੀ ਐਟੀਟਿਊਡ ਬਦਲ ਗਿਆ, ਹੁਣ ਫੀਲਡ ਵੀ ਖੁੱਲ ਗਿਆ, ਬਹੁਤ ਸਾਰੇ ਕਰੀਅਰ ਜਿਹੜੇ ਨੇ ਉਹ ਖੁੱਲ ਗਏ। ਹੁਣ ਹੁਣ ਹਰ ਫੀਲਡ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਬਰਾਬਰ, ਬਰਾਬਰ ਤੋਂ ਵੀ ਵੱਧ। ਇੱਕ ਫੀਲਡ ਹੈ ਜਿਹਦੇ 'ਚ ਥੋੜਾ ਤੁਸੀਂ ਘੱਟ ਇੰਟਰਸਟ ਲੈਂਦੇ ਹੋ। ਅੱਜ ਮੈਂ ਤੁਹਾਨੂੰ ਇਹ ਕਹਿਣਾ, ਮੈਂ ਸਪੈਸ਼ਲੀ ਤੁਹਾਡੇ ਵਾਸਤੇ ਹੀ ਆਇਆ, ਉਹ ਹੈਗਾ ਪੋਲਿਟਿਕਸ। ਇਹਨੂੰ ਕੋਈ ਮਾੜੀ ਚੀਜ਼ ਨਾ ਸਮਝੋ ਕਿ ਇਹ ਤਾਂ ਗੰਦੀ ਗੇਮ ਹੈ, ਇਹ ਤਾਂ ਪਤਾ ਨਹੀਂ ਪੈਸੇ ਵਾਲਿਆਂ ਦੀ ਹੈ, ਇਹ ਤਾਂ ਗੁੰਡਾਗਰਦੀ ਵਾਲਿਆਂ ਦੀ ਹੈ। ਆਮ ਤੌਰ ਤੇ ਨਾ ਤੁਸੀਂ ਰੈਲੀਆਂ ਜਾਂਦੇ ਹੋ, ਨਾ ਹੀ ਬਹੁਤਾ ਖਬਰਾਂ 'ਚ ਇੰਟਰਸਟ ਹੁੰਦਾ ਤੁਹਾਡਾ। ਮਾਪਿਆਂ ਨੇ ਜਿੱਧਰ ਨੂੰ ਕਹਿਤਾ ਉਧਰ ਨੂੰ ਵੋਟ ਪਾ ਦਿੰਦੇ ਹੋ, ਭਰਾ ਨੇ ਜਿੱਧਰ ਕਹਿਤਾ ਜਾਂ ਹਸਬੈਂਡ ਨੇ ਜਿੱਧਰ ਕਹਿਤਾ। ਮੈਂ ਅੱਜ ਤੁਹਾਨੂੰ ਇਹ ਕਹਿਣ ਆਇਆ, ਇਸ ਮਾਮਲੇ 'ਚ ਵੀ ਤੁਸੀਂ ਖੁਦ ਮੁਖਤਿਆਰ ਬਣੋ, ਇੰਟਰਸਟ ਲਓ, ਕਿਉਂਕਿ ਪੋਲਿਟਿਕਸ ਨੇ ਤੁਹਾਡਾ ਫਿਊਚਰ ਡਿਸਾਈਡ ਕਰਨਾ ਹੈ। ਕਿਸੇ ਨੇ ਲਿਖਿਆ ਕਿ ਪੋਲਿਟਿਕਸ ਦੇ ਵਿੱਚ ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨਹੀਂ ਹੈਗੇ ਕਿ ਬੰਦੇ ਮਾੜੇ ਹੀ ਇੱਥੇ ਆਉਂਦੇ ਨੇ, ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨੇ, ਚੰਗੇ ਬੰਦੇ ਘੱਟ ਆਉਂਦੇ। ਮੇਰੇ ਵਰਗੇ ਨੂੰ ਕੀ ਲੋੜ ਸੀਗੀ ਜੀ ਇੱਧਰਲੇ ਪਾਸੇ ਆਉਣ ਦੀ? ਰੋਜ਼ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਮੈਨੂੰ ਉੱਠ ਕੇ ਵਿਰੋਧੀ ਪਾਰਟੀ ਵਾਲੇ। ਜਦੋਂ ਕਲਾਕਾਰ ਸੀ ਉਹ ਕਹਿੰਦੇ ਸੀ ਬੱਲੇ ਬੱਲੇ ਕਮਾਲ ਕਮਾਲ। ਉਹੀ ਚੈਨਲ ਹੈ ਜਿਹੜਾ ਮੈਨੂੰ ਕਾਮੇਡੀ ਕਿੰਗ ਕਹਿੰਦਾ ਹੁੰਦਾ ਸੀ, ਹੁਣ ਕਹਿੰਦਾ ਬੰਦਾ ਹੀ ਬਹੁਤ ਮਾੜਾ ਹੈ। ਤਾਂ ਚੈਨਲ ਵੀ ਉਹੀ ਉਹਨਾਂ ਦਾ, ਪਰ ਉਦੋਂ ਮੈਂ ਉਹਨਾਂ ਲਈ ਕੁਰਸੀ ਲਈ ਖਤਰਾ ਨਹੀਂ ਸੀ। ਜਦੋਂ ਉਹਨਾਂ ਦੀ ਕੁਰਸੀ ਚਲੀ ਗਈ, ਉਹ ਫਿਰ ਵਿਰੋਧ ਕਰਨ ਲੱਗ ਜਾਂਦੇ ਆ, ਚਿੱਕੜ ਪਰਸਨਲ ਵੀ ਕੁਝ ਕੁਝ ਵੀ ਬੋਲਣ ਲੱਗ ਜਾਂਦੇ ਆ। ਪਰ ਇਹ ਹੈ ਨਾ ਕਿ ਹਾਥੀ ਤੁਰਿਆ ਜਾਂਦਾ ਹੁੰਦਾ, ਕੁੱਤੇ ਭੌਂਕਦੇ ਰਹਿੰਦੇ ਆ। ਜੇ ਹਾਥੀ ਕੱਲੇ ਕੱਲੇ ਕੁੱਤੇ ਨਾਲ ਗੱਲ ਕਰਨ ਲੱਗ ਜਾਓ ਤਾਂ ਇੱਕੋ ਗਲੀ 'ਚ ਸਟੱਕ ਹੋ ਕੇ ਰਹਿ ਜਾਊਗਾ। ਉਹ ਕੁੱਤਿਆਂ ਦਾ ਵੀ ਆਪਦਾ ਏਰੀਆ ਜਿਹਾ ਹੁੰਦਾ ਹੈ, ਹਾਥੀ ਦੇ ਮਗਰ ਭੌਂਕ ਕੇ ਉਹਨਾਂ ਦਾ ਏਰੀਆ ਖਤਮ ਹੋ ਜਾਂਦਾ, ਉਹਨੂੰ ਪਤਾ ਲੱਗਦਾ ਹੁਣ ਅਗਲੇ ਕੁੱਤੇ ਦਾ ਏਰੀਆ, ਉਹ ਮਗਰ ਪਿੱਛੇ ਮੁੜ ਜਾਂਦੇ ਨੇ, ਹਾਥੀ ਤੁਰਿਆ ਜਾਂਦਾ ਰਹਿੰਦਾ। ਸੋ ਦੁਨੀਆ ਦੀ ਪਰਵਾਹ ਨਹੀਂ ਕਰਨੀ ਕਿ ਕੌਣ ਕੀ ਕਹੂਗਾ। ਦੁਨੀਆ ਮੇਂ ਸਬਸੇ ਬੜਾ ਰੋਗ ਕਿ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ। ਲੋਕ ਤਾਂ ਕਹਿੰਦੇ ਹੀ ਰਹਿੰਦੇ, ਲੋਕ ਤਾਂ ਜਿਉਣ ਨਹੀਂ ਦਿੰਦੇ ਕਿਸੇ ਪਾਸੇ, ਨੁਕਸ ਕੱਢਣੇ ਹੀ ਕੱਢਣੇ ਉਹਨਾਂ ਨੇ। ਆ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਇਹ ਆ ਨਹੀਂ ਕਰ ਸਕਦਾ। ਹੁਣ ਅੱਜ ਡਿਗਰੀਆਂ ਮਿਲ ਗਈਆਂ, ਅੱਜ ਤੁਹਾਡੇ ਉਹ ਰਿਸ਼ਤੇਦਾਰ ਵੀ ਆਉਣਗੇ ਸਿੰਧੀ ਸਵੀਟ ਵਾਲੇ ਡੱਬੇ ਲੈ ਕੇ, ਜਿਹੜੇ ਪਹਿਲਾਂ ਕਦੇ ਨਹੀਂ ਆਏ ਸੀ, ਜਿਹੜੇ ਕਹਿੰਦੇ ਸੀ ਇਹ ਨਹੀਂ ਨਹੀਂ ਇਹ ਕੁਛ ਨਹੀਂ ਕਰ ਸਕਦੇ। ਨਹੀਂ ਨਹੀਂ। ਅੱਜ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਚੜ੍ਹਦੇ ਸੂਰਜ ਨੂੰ ਸਲਾਮਾਂ ਨੇ ਜੀ। ਆਪਣਾ ਮੁਕਾਮ ਬਣਾਓ, ਆਪਣੀ ਪੋਜੀਸ਼ਨ ਆਪ ਬਣਾਓ।
ਕਿਤੇ ਵੀ ਜਾਓਗੇ ਆਫਿਸ 'ਚ, ਕਿਹੜੇ ਮਰਜ਼ੀ ਆਫਿਸ ਜਾਓਗੇ, ਉੱਥੇ ਤੁਹਾਡੀ ਅਹਿਮੀਅਤ ਹੋਣੀ ਚਾਹੀਦੀ ਹੈ। ਮੈਂ ਅਕਸਰ ਐਗਜ਼ਾਮਪਲ ਦਿੰਦਾ ਹੁੰਦਾ, ਅੱਜ ਫੇਰ ਦੇ ਦਿੰਦਾ, ਸ਼ਾਇਦ ਕਿਸੇ ਨੇ ਸੁਣਿਆ ਨਾ ਹੋਵੇ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ। ਉਹ ਰਿਜ਼ਾਈਨ ਲੈ ਕੇ ਆ ਗਈ, ਅਸਤੀਫਾ ਲੈ ਕੇ ਆ ਗਈ। ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦੇ ਵੀ ਕਿੱਥੇ ਕੰਮ ਕਰਦੀ? ਕਹਿੰਦੀ ਹੈੱਡ ਆਫਿਸ 'ਚ ਕਰਦੀ ਹਾਂ। ਕਹਿੰਦਾ ਅੱਛਾ, ਅਸਤੀਫਾ ਰੱਖ ਲਿਆ। ਕਹਿੰਦਾ ਚਲ ਕੋਈ ਨਹੀਂ, ਆ ਇੱਕ ਲੱਖ ਡਾਲਰ ਦਾ ਚੈੱਕ ਲੈ, ਵਰਲਡ ਟੂਰ ਤੇ ਜਾ ਕੇ ਆ, ਫਿਰ ਤੇਰੇ ਰਿਜ਼ਾਈਨ ਬਾਰੇ, ਤੇਰੇ ਰੈਜ਼ਿਗਨੇਸ਼ਨ ਬਾਰੇ, ਤੇਰੇ ਅਸਤੀਫੇ ਬਾਰੇ ਡਿਸਾਈਡ ਕਰਦੇ ਹਾਂ। ਉਹਨੇ ਆਖਿਆ ਕੰਮ ਵਧੀਆ, ਨਾਲੇ ਤਾਂ ਅਸਤੀਫਾ ਹੋ ਗਿਆ, ਨਾਲੇ ਲੱਖ ਡਾਲਰ ਮਿਲ ਗਿਆ ਮੈਨੂੰ। ਉਹ ਚਲੀ ਗਈ ਕਰੂਜ਼ ਤੇ, ਪੂਰੀ ਦੁਨੀਆ ਦਾ ਗੇੜਾ ਦੇ ਆਈ। ਡੇਢ ਮਹੀਨੇ ਬਾਅਦ ਆ ਗਈ, ਕਹਿੰਦੀ ਜੀ ਮੇਰਾ ਫੈਸਲਾ ਕਰੋ ਜੀ, ਮੈਂ ਆ ਗਈ ਵਰਲਡ ਟੂਰ ਤੋਂ। ਕਹਿੰਦੀ ਮੈਂ ਰਿਜ਼ਾਈਨ ਕੀਤਾ। ਅੱਛਾ ਅੱਛਾ ਹਾਂ, ਕਹਿੰਦਾ ਤੂੰ ਰਿਜ਼ਾਈਨ ਕੀਤਾ ਸੀ, ਆ ਪਿਆ, ਕਹਿੰਦਾ ਰਿਜ਼ਾਈਨ ਉੱਥੇ ਹੀ ਪਿਆ ਸੀ। ਓਕੇ, ਅਸੈਪਟਡ, ਅਸਤੀਫਾ ਪ੍ਰਵਾਨ। ਉਹ ਕਹਿੰਦੀ ਜੀ ਪ੍ਰਵਾਨ ਹੀ ਕਰਨਾ ਸੀ ਜੀ, ਉਦਾਂ ਹੀ ਕਰ ਲੈਂਦੇ, ਜਿਸ ਦਿਨ ਮੈਂ ਅਸਤੀਫਾ ਦੇਣ ਆਈ ਸੀ ਉਸੇ ਦਿਨ ਹੀ ਕਰ ਲੈਂਦੇ, ਨਾਲੇ ਤਾਂ ਮੈਨੂੰ ਲੱਖ ਡਾਲਰ ਦੇਤਾ, ਡੇਢ ਮਹੀਨਾ ਲਾਤਾ। ਐਲਨ ਮਸਕ ਕਹਿੰਦਾ ਵੀ ਜਿਸ ਦਿਨ ਤੂੰ ਰਿਜ਼ਾਈਨ ਕਰਨ ਆਈ ਸੀ ਉਸ ਦਿਨ ਮੈਨੂੰ ਤੇਰੀ ਅਹਿਮੀਅਤ ਨਹੀਂ ਪਤਾ ਸੀ ਕਿ ਮੇਰੇ ਆਫਿਸ ਦੇ ਵਿੱਚ ਤੇਰੀ ਕਿੰਨੀ ਕੁ ਅਹਿਮੀਅਤ ਹੈ, ਕੀ ਪੋਜੀਸ਼ਨ ਹੈ ਤੇਰੀ, ਤੇਰੇ ਬਿਨਾਂ ਸਰੂਗਾ ਜਾਂ ਨਾ। ਕਹਿੰਦਾ ਵੀ ਮੈਂ ਤੈਨੂੰ ਤਾਂ ਭੇਜਿਆ ਸੀ ਵੀ ਜੇ ਤੂੰ ਚਾਰ ਪੰਜ ਦਿਨ ਜਦੋਂ ਗੈਰ ਹਾਜ਼ਰ ਰਹਿੰਦੀ ਆਫਿਸ ਚੋਂ, ਦਫ਼ਤਰ 'ਚ ਤਰਥੱਲੀ ਮੱਚ ਜਾਂਦੀ ਜੇ ਅਹਿਮੀਅਤ ਹੁੰਦੀ। ਉਹਨਾਂ ਨੇ ਮੈਨੂੰ ਫੋਨ ਕਰਨਾ ਸੀ ਵੀ ਸਰ ਉਹ ਆਈ ਨਹੀਂ, ਆਹ ਪੋਜੀਸ਼ਨ ਤੇ ਜਿਹੜੀ ਬਹਿੰਦੀ ਹੈ ਤੇ ਆਪਣੀਆਂ ਫਾਈਲਾਂ ਬਹੁਤ ਰੁਕੀਆਂ ਪਈਆਂ ਨੇ, ਕੰਮ ਤੇ ਫਰਕ ਪੈ ਰਿਹਾ। ਕਹਿੰਦਾ ਮੈਂ ਇਮੀਡੀਏਟਲੀ ਤੈਨੂੰ ਫੋਨ ਕਰਕੇ ਵੀ ਜਿੱਥੇ ਵੀ ਹੈਗੀਆਂ ਵਾਪਸ ਆ ਜਾ, ਤੂੰ ਜਿਹੜੀਆਂ ਤੇਰੀਆਂ ਡਿਮਾਂਡਸ ਨੇ ਜਾਂ ਤੂੰ ਸੈਲਰੀ ਵਧਾਉਣੀ ਆ ਉਹ ਤੇਰੀਆਂ ਕਰ ਦਾਂਗੇ, ਪਰ ਤੂੰ ਆਫਿਸ 'ਚ ਬਹਿ ਜਾ। ਉਹ ਕਹਿੰਦਾ ਡੇਢ ਮਹੀਨਾ ਹੋ ਗਿਆ, ਤੇਰੇ ਬਾਰੇ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਆਈ ਹੈ ਜਾਂ ਨਹੀਂ ਆਈ। ਆ ਲੈ ਅਸਤੀਫਾ। ਮਤਲਬ ਕੀ ਹੈ, ਜਿੱਥੇ ਵੀ ਜਾਓਗੇ ਆਪਣੀ ਅਹਿਮੀਅਤ ਜ਼ਰੂਰ ਬਣਾਓ, ਤੁਹਾਡੇ ਬਿਨਾਂ ਸਰੇ ਨਾ, ਬਸ ਤੁਹਾਡੇ ਬਿਨਾਂ ਕੰਮ ਨਾ ਚੱਲੇ ਬਸ। ਔਰ ਦੁਨੀਆ ਦੇ ਵੱਡੇ ਵੱਡੇ ਲੋਕਾਂ ਦੀਆਂ ਐਗਜ਼ਾਮਪਲਾਂ ਪਈਆਂ ਨੇ, ਬਹੁਤ ਥੱਲੋਂ ਆਏ, ਬਹੁਤ ਵੱਡੀਆਂ ਪੋਜੀਸ਼ਨਾਂ ਹਾਸਲ ਕੀਤੀਆਂ, ਬੜਾ ਅੱਛਾ ਪਰਫਾਰਮ ਕੀਤਾ ਬੱਚਿਆਂ ਨੇ। ਜਿਹੜੇ ਸਾਜ਼ ਵਜਾ ਰਹੇ ਸੀ ਉਹ ਮੈਂ ਜਾਣਦਾ ਕਿਉਂਕਿ ਮੈਂ ਆਰਟ ਨਾਲ ਰਿਲੇਟਡ। ਸਾਰੰਗੀ, ਤੂੰਬੀ, ਉਹ ਜਿਹੜਾ ਬੁਗਚੂ, ਉਹਨੂੰ ਬੁਗਚੂ ਕਹਿੰਦੇ ਆ, ਢੱਡ, ਇਹ ਵਜਾਉਣੇ ਕੋਈ ਸੌਖੇ ਨਹੀਂ ਜੀ। ਸਿੱਖਣ ਸਿੱਖਣ ਵਾਸਤੇ ਕਈ ਕਈ ਸਾਲ ਲੱਗ ਜਾਂਦੇ ਆ। ਜਿਹੜੀ ਸਾਰੰਗੀ ਸਾਜ਼ ਹੈ ਨਾ, ਸਿੱਖਣ ਵਾਸਤੇ ਕਈ ਸਾਲ ਲੱਗ ਜਾਂਦੇ ਆ।
ਅੱਜ ਕੱਲ੍ਹ ਤਾਂ ਘੱਟ ਹੀ ਰਹਿ ਹੀ ਘੱਟ ਗਏ ਸਾਰੰਗੀ ਵਜਾਉਣ ਵਾਲੇ। ਪਹਿਲਾਂ ਢਾਡੀ ਢੱਡ ਸਾਰੰਗੀ ਹੁੰਦੀ ਸੀ। ਉਹ ਤਾਂ ਇੱਕ ਬੜਾ ਫੇਮਸ ਹੈ ਗੱਲ ਕਿ ਹੁਣ ਸਾਰੰਗੀ ਸਿੱਖਣ ਨੂੰ ਘੱਟ ਤੋਂ ਘੱਟ ਅੱਠ ਦਸ ਸਾਲ ਲੱਗ ਜਾਂਦੇ ਜੀ ਇਕੱਲੀ ਸਿੱਖਣ ਨੂੰ। ਉਹ ਦੋ ਬੰਦੇ ਸੀ, ਉਹਨੂੰ ਫਾਂਸੀ ਦੀ ਸਜ਼ਾ ਹੋ ਗਈ। ਜੱਜ ਕਹਿੰਦਾ ਵੀ ਆਖਰੀ ਇੱਛਾ ਕੀ ਹੈ? ਉਹ ਕਹਿੰਦਾ ਜੀ ਮੈਂ ਸਾਰੰਗੀ ਸਿੱਖਣੀ ਚਾਹੁੰਦਾ ਜੀ। ਇੱਕ ਕਹਿੰਦਾ ਹੁਣ ਉਹਦੇ ਤਾਂ ਅੱਠ ਦਸ ਸਾਲ ਲੱਗਣਗੇ, ਪਰ ਆਖਰੀ ਇੱਛਾ ਤਾਂ ਪੂਰੀ ਕਰਨੀ ਪਊ। ਉਹ ਕਹਿੰਦਾ ਜੀ ਠੀਕ ਹੈ, ਲਿਖ ਦਿਓ। ਕਹਿੰਦਾ ਇਹਨੂੰ ਸਾਰੰਗੀ ਸਿਖਾਉਣ ਲੈ ਜਾਓ। ਉਹ ਦੂਜੇ ਨੂੰ ਕਹਿੰਦਾ ਵੀ ਫਾਂਸੀ ਤੈਨੂੰ ਵੀ ਹੋਈ ਹੈ, ਤੇਰੀ ਆਖਰੀ ਇੱਛਾ ਕੀ ਹੈ? ਕਹਿੰਦਾ ਜਦੋਂ ਇਹ ਸਿੱਖ ਗਿਆ, ਮੈਂ ਇਹ ਤੋਂ ਸਿੱਖਣਾ ਚਾਹੁੰਦਾ ਜੀ। ਮਤਲਬ ਵੀਹ ਸਾਲ ਤਾਂ ਦੋਨਾਂ ਨੇ ਲੈ ਲਏ ਜੀ ਉਹਨਾਂ ਨੇ। ਉਹ ਫਿਰ ਸਿਖਾਊਗਾ ਉਹ, ਉਹਨੂੰ ਕਿਹੜਾ ਫਾਂਸੀ ਹੋ ਜਾਊਗੀ, ਉਹ ਸਿਖਾਊ ਉਹਨੂੰ। ਸੋ ਇਹ ਜਿਹੜੀ ਕਲਾ ਹੈ, ਇਹਦਾ ਕੋਈ ਅਮੀਰੀ ਨਾਲ ਜਾਂ ਪੈਸੇ ਨਾਲ ਕੋਈ ਸੰਬੰਧ ਨਹੀਂ। ਨਹੀਂ ਤਾਂ ਵੱਡੇ ਵੱਡੇ ਅਮੀਰਾਂ ਦੇ ਮੁੰਡੇ ਹੀ ਵੱਡੇ ਵੱਡੇ ਕਲਾਕਾਰ ਹੁੰਦੇ। ਅੱਜ ਜਿਹੜਾ ਪਰਫਾਰਮ ਕਰ ਰਹੇ ਸੀ ਹਿਸਟ੍ਰੋਨਿਕਸ, ਚਾਹੇ ਭੰਡਾਂ ਦੀ ਆਈਟਮ ਜਾਂ ਫਿਰ ਉਹ ਗਿੱਧਾ ਜਾਂ ਫਿਰ ਫੋਕ ਆਰਕੈਸਟਰਾ, ਔਰ ਉਹਦੇ ਵਿੱਚ ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਣੀ, ਮੈਨੂੰ ਵੀ ਥੋੜਾ ਜਿਹਾ ਆਪਣਾ ਉਹ ਕਾਲਜ ਵਾਲੇ ਦਿਨ ਯਾਦ ਆ ਗਏ। ਹਰ ਇੱਕ ਜਿਹੜੀ ਪਰਫਾਰਮੈਂਸ ਸੀ, ਉਹਦੇ ਐਂਡ ਦੇ ਵਿੱਚ ਇੱਕ ਮੈਸੇਜ ਵੀ ਸੀਗਾ, ਚਾਹੇ ਨਿਰਭਇਆ ਵਾਲਾ ਮੈਸੇਜ ਸੀ, ਚਾਹੇ ਗਿੱਧੇ ਦੇ ਵਿੱਚ ਇਹ ਕਹਿਣਾ ਕਿ ਨਾਨਕੀਆਂ ਦਾਦਕੀਆਂ ਰਲ ਕੇ ਭੜਥੂ ਪਾ ਚੱਲੀਆਂ। ਇਹ ਸਾਡਾ ਕਲਚਰ। ਮੈਂ ਦੇਖਿਆ ਵਿਰਾਸਤ ਜਿਹੜਾ ਤੁਹਾਡਾ ਬਣਾਇਆ, ਉੱਥੇ ਪੁਰਾਣੇ ਜਿਹੜੇ ਸਾਡੇ ਕਲਚਰ ਦੇ ਹਿੱਸੇ ਨੇ, ਮੰਜੇ ਪੀੜ੍ਹੀਆਂ ਉਹ ਪਏ ਨੇ, ਬੜੀ ਅੱਛੇ ਤਰੀਕੇ ਨਾਲ ਸਾਂਭ ਕੇ ਰੱਖੇ ਹੋਏ ਆ। ਇਸ ਗੱਲ ਲਈ ਮੈਂ ਸਾਰੇ ਸਟਾਫ ਨੂੰ, ਸਾਰੇ ਉਹਨਾਂ ਦੇ ਟੀਚਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਾਕੀ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਸਿਰਫ ਇਹੀ ਨਾ ਸਮਝਿਓ ਕਿ ਬਸ ਹੁਣ ਡਿਗਰੀ ਮਿਲ ਗਈ, ਹੁਣ ਵਿਆਹ ਹੋ ਜਾਊਗਾ ਅੱਗੇ, ਬਸ ਫਿਰ ਹਸਬੰਡ ਦੀ ਤਨਖਾਹ ਵੱਲ ਦੇਖਿਆ ਕਰਾਂਗੇ, ਹਨਾ। ਤੇ ਉਹ ਵੀ ਵਿਚਾਰਾ ਕਹਿੰਦਾ ਵੀ ਤਨਖਾਹ ਤਾਂ ਆ ਗਈ, ਪਰ ਹੁਣ ਜਾਊਗੀ ਇੱਧਰ ਨੂੰ ਹੀ। ਮੈਡਮ ਨੇ ਡਾਕਟਰ ਗੁਰਪ੍ਰੀਤ ਮਾਨ ਦੇ ਵਾਸਤੇ ਕਵਿਤਾ ਪੜ੍ਹੀ, ਪਤਾ ਨਹੀਂ ਇਹਨਾਂ ਨੇ ਕਿੱਥੋਂ ਦੇਖ ਲਿਆ, ਕਹਿੰਦੇ ਵੀ ਉਹ ਤਾਂ ਬਹੁਤ ਹੀ ਸੌਫਟ ਸਪੋਕਨ ਹੈ, ਕਦੇ ਉੱਚਾ ਬੋਲ ਨਹੀਂ ਬੋਲਦੀ। ਮੈਨੂੰ ਤਾਂ ਪੁੱਛ ਲੈਣ ਥੋੜਾ ਜਿਹਾ ਜੀ।
ਸੀਗਾ, ਉਹ ਕਹਿੰਦੇ ਲੜੀ ਜਾਂਦੇ ਆ। ਮੈਂ ਕਿਹਾ ਮੁੰਡਾ ਨਹੀਂ ਮੇਰਾ ਲੜ ਸਕਦਾ, ਤੁਸੀਂ ਲੜ ਸਕਦੇ।
ਨਹੀਂ ਨਹੀਂ, ਥੋੜਾ ਪੀੜਤਾਂ ਨੂੰ ਵੀ ਪੁੱਛੋ ਨਾ ਜੀ।
ਪੀੜ ਹੋ ਨਹੀਂ ਸਕਦੀ।
ਚਲੋ ਖੈਰ, ਸੁਣ ਲਈ ਹੋਣੀ ਉਹਨੇ ਟੀਵੀ ਤੇ, ਹੁਣ ਉਹ 'ਚ ਬਦਲਾਅ ਵੀ ਨਹੀਂ ਕਰ ਸਕਦੇ ਜੀ। ਪਰ ਇਹ ਹੈ ਜ਼ਿੰਦਗੀ ਹੈ ਜੀ, ਔਰ ਜ਼ਿੰਦਗੀ 'ਚ ਗਮੀਆਂ ਖੁਸ਼ੀਆਂ ਸਭ ਚੱਲਦੀਆਂ ਰਹਿੰਦੀਆਂ ਨੇ। ਦੇਖੋ, ਜਿੱਤ ਹਾਰ ਨਹੀਂ ਹੋਣੀ ਚਾਹੀਦੀ, ਬਾਕੀ ਤਕਰਾਰਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਉਹਦੇ ਬਿਨਾਂ ਜ਼ਿੰਦਗੀ ਨਹੀਂ ਵਧੀਆ ਲੱਗਦੀ। ਗੁਲਦਸਤੇ, ਇੱਕ ਰੰਗ ਦਾ ਗੁਲਦਸਤਾ ਵੀ ਨਹੀਂ ਚੰਗਾ ਲੱਗਦਾ, ਇੱਕੋ ਇੱਕੋ ਰੰਗ ਦੇ ਫੁੱਲ ਹੋਣ ਗੁਲਦਸਤਾ ਕਿੰਨਾ ਕੁ ਚਿਰ ਦੇਖ ਲਓਗੇ? ਹਰ ਰੰਗ ਦਾ ਫੁੱਲ, ਹਰ ਫੁੱਲ ਦੀ ਆਪਣੀ ਖੁਸ਼ਬੂ ਹੋਵੇ ਤਾਂ ਹੁੰਦਾ ਹੀ ਹੈ, ਚੱਲਦਾ ਰਹਿੰਦਾ। ਕਿਉਂਕਿ ਉਹ ਕਹਿੰਦੇ ਆ ਨਾ ਕਿ ਜਿਹਨੇ ਕਦੇ ਦੁੱਖ ਨਹੀਂ ਦੇਖਿਆ ਉਹ ਸੁੱਖ ਨਹੀਂ ਮਾਣ ਸਕਦਾ। ਜਿਹੜਾ ਇਕੱਲੇ ਸੁਖੀ ਹੋਈ ਰਹਿੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਸੁੱਖ ਕੀ ਹੁੰਦਾ। ਜਿਹੜਾ ਮਾਰੂਥਲ ਪਿਆਸਾ ਰਿਹਾ ਹੋਵੇ ਉਹਨੂੰ ਪਤਾ ਹੁੰਦਾ ਕਿ ਪਾਣੀ ਦੀ ਇੱਕ ਇੱਕ ਬੂੰਦ ਦੀ ਕੀ ਕੀਮਤ ਹੈ, ਕੀ ਵੈਲਿਊ ਹੈ। ਜਿਹੜਾ ਹਾਰਦਾ ਹੋਵੇ ਉਹਨੂੰ ਜਿੱਤ ਦੀ ਖੁਸ਼ੀ ਦਾ ਪਤਾ ਹੁੰਦਾ ਹੈ। ਜਿਹੜਾ ਰੋਜ਼ ਜਿੱਤਦਾ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਜਿੱਤ ਕੀ ਹੁੰਦੀ ਹੈ, ਉਹ ਭੁੱਲ ਜਾਂਦਾ ਹੈ। ਸੋ ਇਹ ਜ਼ਿੰਦਗੀ ਹੈ, ਬੜੀ ਖੂਬਸੂਰਤ ਹੈ, ਪਲ ਪਲ ਨੂੰ ਇੰਜੋਏ ਕਰੋ। ਤੁਹਾਨੂੰ ਇੰਨੇ ਕਮਾਲ ਦੇ ਟੈਲੈਂਟਡ ਟੀਚਰ ਮਿਲੇ ਨੇ ਔਰ ਤੁਸੀਂ ਤੁਹਾਡੇ ਦਿਮਾਗਾਂ ਨੂੰ ਤਰਾਸ਼ਣ ਵਾਸਤੇ ਹੀ ਨੇ ਇਹ। ਹੋਰ ਜਾ ਕੇ ਅੱਗੇ ਸਮਾਜ 'ਚ ਯੋਗਦਾਨ ਪਾਓ, ਦੇਸ਼ ਦਾ ਨਾਮ, ਆਪਣੇ ਮਾਪਿਆਂ ਦਾ ਨਾਮ, ਆਪਣੇ ਦੇ ਪੰਜਾਬ ਦਾ ਨਾਮ ਉੱਚਾ ਕਰੋ। ਤੁਸੀਂ ਦੇਖਿਆ ਹੋਣਾ ਕਿ ਜਿਸ ਗਲੀ ਮੁਹੱਲੇ 'ਚੋਂ ਕੋਈ ਕੁੜੀ ਜਾਂ ਮੁੰਡਾ ਕੋਈ ਅਚੀਵਮੈਂਟ ਕਰ ਲੇ, ਕੋਈ ਅਫਸਰ ਬਣ ਜੇ, ਸਾਰੇ ਗਲੀ ਮੁਹੱਲੇ ਵਾਲੇ ਘਰੇ ਆ ਕੇ ਪੁੱਛਣ ਲੱਗ ਜਾਂਦੇ ਨੇ ਜੀ ਕਿਹੜਾ ਪੇਪਰ ਦਿੱਤਾ ਸੀ, ਅਸੀਂ ਵੀ ਕਰਾਉਣਾ ਆਪਣੇ ਬੱਚੇ ਤੋਂ। ਉਹ ਰੋਲ ਮਾਡਲ ਬਣ ਜਾਂਦਾ ਉਹ ਉਹ ਘਰ, ਉਹ ਬੱਚਾ। ਸੋ ਰੋਲ ਮਾਡਲ ਬਣੋ। भीड़ में बहुत से चेहरे देखे हैं, भीड़ में बहुत से चेहरे देखे हैं, लेकिन एक चेहरे के पीछे इतनी भीड़ कभी नहीं देखी। Be crowd puller, not be crowd. ਭੀੜ ਨਹੀਂ ਬਣਨਾ, ਭੀੜ ਨੂੰ ਅਟਰੈਕਟ ਕਰਨ ਵਾਲਾ ਬਣਨਾ, ਭੀੜ ਨੂੰ ਖਿੱਚਣ ਵਾਲਾ ਬਣਨਾ। ਬਣੇ ਨੇ ਬਹੁਤ ਸਾਰੇ ਬੰਦੇ ਜਿਨ੍ਹਾਂ ਦੇ ਪਿੱਛੇ ਭੀੜ ਆਉਂਦੀ ਹੈ। ਮੈਂ ਸਾਢੇ ਸਤਾਰਾਂ ਸਾਲ ਦਾ ਸੀ, ਜਦੋਂ ਮੈਡਮ ਹੋਰੀ ਸਾਨੂੰ ਉੱਥੇ ਪੜ੍ਹਾਉਂਦੇ ਹੁੰਦੇ ਸੀ, ਮੇਰੀ ਪਹਿਲੀ ਕੈਸੇਟ ਆ ਗਈ, ਪਹਿਲੀ ਸੀਡੀ ਆ ਗਈ। ਸਾਢੇ ਸਤਾਰਾਂ ਸਾਲ ਦੀ ਉਮਰ 'ਚ ਲੋਕਾਂ ਨੇ ਪਿਆਰ ਦਿੱਤਾ। ਇੱਥੇ ਇਸੇ ਸ਼ਹਿਰ 'ਚ ਆਇਆ ਸੀ ਮੈਂ ਪਹਿਲਾਂ, ਇੱਥੋਂ ਆ ਕੇ ਚਲਾ ਜਾਂਦਾ ਸੀ ਫਿਰ ਮੈਂ ਕਾਲਜ ਪੜ੍ਹਦਾ ਸੀ, ਮੈਂ ਉਸ ਵੇਲੇ ਪਲੱਸ ਟੂ 'ਚ ਪੜ੍ਹਦਾ ਸੀ। ਤੇ ਗੱਡੀ ਆ ਗਈ ਮੇਰੇ ਕੋਲੇ। ਪਹਿਲਾਂ ਬੱਸ ਦੇ ਉੱਤੇ ਚੜ੍ਹ ਕੇ, ਕੰਡਕਟਰ ਸਾਨੂੰ ਤਾਂ ਤਾਕੀ ਵੀ ਤੇ ਵੜਨ ਨਹੀਂ ਦਿੰਦੇ, ਨੋ ਨੋ, ਥੱਲੇ ਤਾਂ ਚਲੋ ਤੋਂ। ਮੈਂ ਗੱਡੀ ਲੈ ਲਈ ਜੀ, ਪਹਿਲੀ ਗੱਡੀ ਲੈ ਲਈ ਕੰਟੈਸਾ। ਤੇ ਤੁਸੀਂ ਅੱਜ ਮੈਨੂੰ ਮੈਡਮ ਯਾਦ ਕਰਾਉਂਦੇ ਸੀ, ਕਹਿੰਦੇ ਵੀ ਸਾਨੂੰ ਉਹ ਵੀ ਯਾਦ ਹੈ ਵੀ ਮੈਂ ਆਪਣੇ ਟੀਚਰਾਂ ਨੂੰ ਛੱਡਿਆ ਹੁੰਦਾ ਸੀ ਬੱਸ ਸਟੈਂਡ ਤੇ ਵੀ ਅੱਜ ਤੁਹਾਨੂੰ ਬੱਸ ਤੇ ਛੱਡ ਕੇ ਆਈ, ਮੇਰੇ ਲਈ ਗੱਡੀ 'ਚ ਆ ਜਾਓ ਜੀ ਤੁਸੀਂ। ਸੋ ਕਾਮਯਾਬੀਆਂ 'ਚ ਇਹ ਹੈ, ਤੁਸੀਂ ਆਪਣੇ ਕਦੇ ਜ਼ਿੰਦਗੀ 'ਚ ਆਪਦੇ ਟੀਚਰਾਂ ਤੋਂ, ਆਪਦੇ ਕੋਚਾਂ ਤੋਂ, ਆਪਦੇ ਪੇਰੈਂਟਸ ਤੋਂ ਵੱਡੇ ਨਹੀਂ ਹੋ ਸਕਦੇ। ਉਹ ਹਮੇਸ਼ਾ ਹੀ ਵੱਡੇ ਰਹਿਣਗੇ, ਤੁਸੀਂ ਜਿੱਡੇ ਮਰਜ਼ੀ ਅਹੁਦੇ ਤੇ ਪਹੁੰਚ ਜਾਓ, ਪਰ ਜਿਨ੍ਹਾਂ ਨੇ ਤੁਹਾਨੂੰ ਟੀਚ ਕੀਤਾ ਹੈ, ਜਿਨ੍ਹਾਂ ਨੇ ਤੁਹਾਨੂੰ ਕੋਚਿੰਗ ਦਿੱਤੀ ਹੈ, ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ ਤੁਸੀਂ ਕਦੇ ਵੀ। ਸੋ ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰੋ। ਮੈਂ ਤਾਂ ਜਦੋਂ ਵੀ ਮਿਲਦਾ, ਮੈਨੂੰ ਮੇਰੇ ਟੀਚਰ ਮਿਲਦੇ ਨੇ, ਮੈਂ ਤਾਂ ਬੜਾ ਖੁਸ਼ ਹੋ ਜਾਂਦਾ ਕਿ ਸਰ ਉਦੋਂ ਉਸ ਵੇਲੇ ਨਹੀਂ ਚੰਗੇ ਲੱਗਦੇ ਹੁੰਦੇ ਟੀਚਰ। ਉਸ ਵੇਲੇ ਤਾਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਬਥੇਰਾ ਦੁਆਵਾਂ ਕੀਤੀਆਂ ਰੱਬ ਨੂੰ, ਅੰਗਰੇਜ਼ੀ ਵਾਲੀ ਮੈਡਮ ਨੂੰ ਤਾਪ ਚੜ੍ਹ ਜੇ। ਨਾ ਰੱਬ ਨੇ ਮੰਨੀ, ਨਾ ਮੈਡਮ ਨੇ, ਰੋਜ਼ ਆ ਜਾਂਦੀ ਸੀ ਉਹ। ਹੁਣ ਪਤਾ ਲੱਗਦਾ ਵੀ ਵੀ ਉਹ ਠੀਕ ਹੀ ਸੀ, ਵੀ ਜਿਨ੍ਹਾਂ ਨੇ ਪੜ੍ਹਾਇਆ ਜਾਂ ਜਿਨ੍ਹਾਂ ਨੇ ਥੋੜ੍ਹਾ ਬਹੁਤ ਡਾਂਟਿਆ, ਉਸ ਵੇਲੇ ਸਾਡੇ ਭਵਿੱਖ ਲਈ ਜਾਂ ਸਾਡੇ ਚੰਗੇ ਲਈ ਉਹ ਡਾਂਟਦੇ ਸੀਗੇ। ਸੋ ਆਪਣੇ ਟੀਚਰਾਂ ਨੂੰ ਰਿਸਪੈਕਟ ਦਿਓ, ਆਪਣੇ ਕੋਚਿਸ ਨੂੰ, ਆਪਣੇ ਮਾਂ ਪਿਓ ਨੂੰ, ਜਿਨ੍ਹਾਂ ਨੇ ਆਪਾਂ ਨੂੰ ਇਹ ਮੌਕਾ ਦਿੱਤਾ।